ਗੰਨਾ ਪਿੰਡ ਅੱਜ ਰਾਜਨੀਤਿਕ ਉਤਸ਼ਾਹ ਨਾਲ ਗੂੰਜ ਉੱਠਿਆ ਤੇ ਲੋਕ ਇਨਸਾਫ਼ ਮੰਚ ਵੱਲੋਂ ਬੀਬੀ ਕਾਂਤਾ ਦੇਵੀ ਦੇ ਹੱਕ ਦੇ ਵਿੱਚ ਵੱਡੀ ਚੋਣ ਮੀਟਿੰਗ ਤੇ ਪਿੰਡ ਚੌਂਕ ਦੇ ਵਿੱਚ ਲੋਕਾਂ ਦੀ ਜ਼ਬਰਦਸਤ ਹਾਜ਼ਰੀ ਤੇ ਮੰਚ ਦੇ ਪ੍ਰਧਾਨ ਰਾਮਜੀ ਦਾਸ ਨੇ ਪੰਜਾਬ ਪ੍ਰਧਾਨ ਜਰਨੈਲ ਫਿਲੌਰ ਦੀ ਅਗਵਾਈ ਤੇ ਨਾਲ ਹੀ ਪਿੰਡ ਦੇ ਕਈ ਅਹਿਮ ਨੁਮਾਇੰਦੇ ਸ਼ਮੂਲੀਅਤ ਕਰਦੇ ਨਜ਼ਰ ਆਏ ਤੇ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਪਿੰਡ ਵਾਸੀਆਂ ਨੇ ਧਰਮਸ਼ਾਲਾ ਤੇ ਹੋ ਰਹੀ ਸਰਕਾਰੀ ਕਬਜ਼ੇ ਨੂੰ ਲੈ ਕੇ ਖੁੱਲ੍ਹਾ ਰੋਸ ਜਤਾਇਆ ਤੇ ਲੋਕਾਂ ਨੇ ਤਿੱਖਾ ਸਵਾਲ ਚੁੱਕਿਆ ਕਿ ਹਾਈ ਕੋਰਟ ਦੇ ਹੁਕਮਾਂ ਹੋਣ ਦੇ ਬਾਵਜੂਦ ਵੀ ਧਰਮਸ਼ਾਲਾ ਖਾਲੀ ਕਿਉਂ ਨਹੀਂ ਹੋਈ ਤੇ ਭੀੜ ਨੇ ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਤੇ ਸਿੱਧਾ ਇਲਜ਼ਾਮ ਲਗਾਇਆ ਤੇ ਕਿਸੇ ਨੇ ਸਾਡੀ ਧਾਰਮਿਕ ਸਥਾਨ ਦੀ ਇੱਜ਼ਤ ਬਚਾਉਣ ਲਈ ਆਵਾਜ਼ ਤੱਕ ਨਹੀਂ ਉਠਾਈ ਤੇ ਨਾਅਰੇਬਾਜ਼ੀ ਦੇ ਵਿਚਕਾਰ ਲੋਕਾਂ ਨੇ ਹੱਥ ਖੜ੍ਹੇ ਕਰਕੇ ਬੀਬੀ ਕਾਂਤਾ ਦੇਵੀ ਨੂੰ ਕਾਮਯਾਬ ਕਰਨ ਦਾ ਵਾਅਦਾ ਕੀਤਾ। ਤੇ ਰਾਮਜੀ ਦਾਸ ਨੇ ਕਿਹਾ ਹੈ ਕਿ ਜੇ ਧਾਰਮਿਕ ਥਾਂ ਵੀ ਸੁਰੱਖਿਅਤ ਨਹੀਂ ਹੈ ਤਾਂ ਅਜਿਹੀਆਂ ਸਰਕਾਰਾਂ ਨੂੰ ਵੋਟ ਪਾਉਣਾ ਬੁਜ਼ਦਿਲੀ ਹੈ ਤੇ ਇੱਕ ਵੀ ਵੋਟ ਆਮ ਆਦਮੀ ਪਾਰਟੀ ਨੂੰ ਨਾ ਪਾਵੇ। ਤੇ ਅੰਤ ਦੇ ਵਿੱਚ ਲੋਕ ਇਨਸਾਫ਼ ਮੰਚ ਦੇ ਹੱਕ ਵਿੱਚ ਜ਼ੋਰਦਾਰ ਨਾਅਰਿਆਂ, ਕਾਂਤਾ ਦੇਵੀ ਜਿੱਤੂਗੀ, ਧਰਮਸ਼ਾਲਾ ਬਚੂਗੀ। ਫਿਲੌਰ ਤੋਂ ਪੱਤਰਕਾਰ Doaba Public News ਚੈਨਲ ਲਈ ਰਮਨ ਮਾਹੀ ਦੀ ਖਾਸ ਰਿਪੋਰਟ।
ਸਕਦੇ ਹਨ, ਮੰਨ ਲੈਣਗੇ ਤੇ ਆਪਣਾ ਪਿੰਡ ਸਵਰਗ ਬਣ ਸਕਦਾ ਹੈ। ਜੋ ਸਾਰੀਆਂ ਮੰਗਾਂ ਇਹ ਪੂਰੀਆਂ ਕਰਦੇ ਹਨ, ਵੱਡੇ ਤੋਂ ਵੱਡਾ ਕੰਮ ਵੀ ਇਹ ਕਰ ਲੈਂਦੇ ਹਨ, ਜਿੱਥੇ ਸਾਰੀ ਪਾਰਟੀ ਖਲੋ ਜਾਂਦੀ ਹੈ। ਹੋਰ ਜੇ ਵੋਟ ਪਾ ਕੇ ਕਾਮਯਾਬ ਸਾਰੇ ਪਿੰਡ ਵਾਲੇ ਜਿੰਨੇ ਵੀ ਭੈਣਾਂ ਭਰਾ ਇੱਥੇ ਖੜੇ ਹਨ, ਬੈਠੇ ਹਨ, ਜੇ ਸਾਰੇ ਵੋਟਾਂ ਇਸੇ ਤਰ੍ਹਾਂ ਹੀ ਪਾਉਣ ਤੇ ਕਾਮਯਾਬੀ ਮਿਲ ਸਕਦੀ ਹੈ, ਕਿਉਂਕਿ ਪਿੰਡ ਦੇ ਸਾਰੇ ਹੀ ਕੰਮ ਸਵਾਰੇ ਜਾ ਸਕਦੇ ਨੇ, ਬਹੁਤਾ ਕੰਮ।
ਤਾਂ ਫੜੋ, ਇਹ ਧੱਕੇ ਖਾਂਦੇ ਰਹਿਣ, ਜਿੱਦਾਂ ਮਰਜ਼ੀ ਧੱਕਾ ਹੁੰਦਾ ਰਹੇ ਇਹਨਾਂ ਲੋਕਾਂ ਨਾਲ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਅੱਜ ਸਾਡੇ ਲੋਕ ਜਾਗਰੂਕ ਹੋ ਚੁੱਕੇ ਹਨ। ਅੱਜ ਇੰਨੀ ਸੰਖਿਆ ਵਿੱਚ ਤੁਸੀਂ ਇਕੱਠੇ ਹੋਏ ਹੋ, ਇਹ ਮੂੰਹ ਤੋੜਵਾਂ ਜਵਾਬ ਹੈ ਆਮ ਆਦਮੀ ਪਾਰਟੀ ਸਰਕਾਰ ਨੂੰ। ਔਰ ਜਿਹੜੀਆਂ ਬਾਕੀ ਪਾਰਟੀਆਂ ਹਨ, ਇਹਨਾਂ ਦੇ ਮੂੰਹ ਤੇ ਇੱਕ ਥੱਪੜ ਹੈ ਜੋ ਤੁਸੀਂ ਇਸ ਇਕੱਠ ਦੇ ਰੂਪ ਵਿੱਚ ਇਹਨਾਂ ਨੂੰ ਦੱਸਿਆ ਹੈ। ਤੇ ਦੂਜਾ, ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਵਿੱਚ ਬਿੱਟੂ ਭਾਜੀ ਬੈਠੇ ਹਨ, ਬਿਲਕੁਲ 100% ਇਹਨਾਂ ਤੇ ਨਜਾਇਜ਼ ਪਰਚਾ ਪਾਇਆ ਆਮ ਆਦਮੀ ਪਾਰਟੀ ਸਰਕਾਰ ਨੇ। ਸਾਰਿਆਂ ਨੂੰ ਪਤਾ ਹੈ, ਇਹਨਾਂ ਨੂੰ ਘਰੋਂ ਚੁੱਕ ਕੇ ਲੈ ਕੇ ਗਏ, ਨਜਾਇਜ਼ ਪਰਚਾ ਪਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ। ਜੇ ਇਦਾਂ ਹੀ ਆਪਾਂ ਇਕੱਠੇ ਨਾ ਹੋਏ ਤੇ ਇੱਕ ਇੱਕ ਨਾਲ ਕਰਕੇ ਧੱਕਾ ਹੁੰਦਾ ਰਹੇਗਾ, ਅਸੀਂ ਸਹਿਣ ਕਰਦੇ ਰਵਾਂਗੇ। ਇਹ ਸਿਰਫ ਤੇ ਸਿਰਫ ਗੁਲਾਮੀ ਦੀ ਜ਼ਿੰਦਗੀ ਬਤੀਤ ਕਰਨ ਵਾਲੀ ਗੱਲ ਹੈ। ਜੇ ਅਗਰ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨਾ ਹੈ ਤਾਂ ਸਾਨੂੰ ਇਕੱਠੇ ਹੋ ਕੇ ਲੋਕ ਇਨਸਾਫ ਮੰਚ ਵੱਲੋਂ ਬੀਬੀ ਕਾਂਤਾ ਨੂੰ ਖੜੇ ਕੀਤਾ ਗਿਆ। ਹਰ ਕੋਈ ਆਪਣੇ ਗੁਰੂ ਪੀਰ ਪੈਗੰਬਰ ਰਹਿਬਰ ਨੂੰ ਪੂਜਦਾ ਹੈ। ਕਿ ਸਾਨੂੰ ਇੰਨਾ ਵੀ ਹੱਕ ਨਹੀਂ ਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੀ ਸੇਵਾ ਕਰ ਸਕੀਏ, ਪੂਜਾ ਕਰ ਸਕੀਏ? ਤੁਹਾਡੇ ਕੋਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਹੱਕ ਵੀ ਖੋਹਿਆ, ਜੋ ਕਿ ਸਾਡੀ ਧਰਮਸ਼ਾਲਾ ਤੇ ਪੁਲਿਸ ਦਾ ਕਬਜ਼ਾ ਕਰਾ ਕੇ, ਸਾਡੀ ਧਰਮਸ਼ਾਲਾ ਤੇ ਕਬਜ਼ਾ ਕਰਕੇ ਸਾਨੂੰ ਜੋ ਪੂਜਾ ਕਰਨ ਦਾ ਅਧਿਕਾਰ, ਜੋ ਭਗਤੀ ਕਰਨ ਦਾ ਅਧਿਕਾਰ, ਇਹ ਵੀ ਆਮ ਆਦਮੀ ਪਾਰਟੀ ਨੇ ਖੋਹਿਆ। ਮੈਂ ਬੇਨਤੀ ਕਰਦਾ ਹਾਂ, ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਚੱਲ ਰਹੇ ਹਨ, ਜੇ ਅੱਜ ਇਹ ਸਾਡੀ ਧਰਮਸ਼ਾਲਾ ਤੇ ਕਬਜ਼ਾ ਕਰ ਰਹੇ ਹਨ, ਕੱਲ੍ਹ ਨੂੰ ਇਹਨਾਂ ਨੇ ਸਾਡੇ ਘਰਾਂ ਤੇ ਵੀ ਕਬਜ਼ੇ ਕਰਨੇ ਹਨ। ਜੇ ਅਸੀਂ ਆਪਣੇ ਰਹਿਬਰਾਂ ਲਈ, ਆਪਣੇ ਪੁਰਖਿਆਂ ਲਈ ਜੇ ਅਣਖ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਇਕਜੁੱਟ ਹੋਣਾ ਪੈਣਾ ਹੈ। ਜਿੰਨੀਆਂ ਵੀ ਸਿਆਸੀ ਪਾਰਟੀਆਂ ਹਨ, ਇਹਨਾਂ ਨੇ ਸਾਨੂੰ ਆਪਣਾ ਗੁਲਾਮ ਸਮਝਿਆ ਹੋਇਆ ਹੈ।
ਜਿੰਦਾਬਾਦ, ਜਿੰਦਾਬਾਦ। ਲੋਕ ਇਨਸਾਫ਼ ਮੰਚ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੈਣ ਕਾਂਤਾ ਦੇਵੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੈਣ ਕਾਂਤਾ ਦੇਵੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਇਨਸਾਫ਼ ਮੰਚ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਮੋਹਰ ਕਿੱਥੇ ਲਾਉਣੀ ਆ?
ਮੋਹਰ ਕਿੱਥੇ ਲਾਣੀ ਹੈ?
ਆਟੋ ਤੇ ਲਾਣੀ ਹੈ।
ਮੋਹਰ ਕਿੱਥੇ ਲਾਣੀ ਹੈ?
ਆਟੋ ਤੇ ਲਾਣੀ ਹੈ। ਜੈ ਭੀਮ, ਜੈ ਭਾਰਤ। ਸਾਡੇ ਗੰਨਾ ਪਿੰਡ ਦੀ ਜੋ ਸਾਂਸੀ ਭਾਈਚਾਰੇ ਦੀ ਧਰਮਸ਼ਾਲਾ ਸੀ, ਇਸ ਤੇ ਪੰਜਾਬ ਸਰਕਾਰ, ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਇਸ ਨੇ ਕਬਜ਼ਾ ਕਰ ਲਿਆ ਸੀ, ਕਿਉਂਕਿ ਸਾਡੇ ਕੋਲੋਂ ਇਹਨਾਂ ਨੇ ਭਗਤੀ ਦਾ ਹੱਕ ਵੀ ਖੋਹ ਲਿਆ, ਜਿਸ ਕਰਕੇ ਅਸੀਂ ਲੋਕ ਇਨਸਾਫ ਮੰਚ ਦਾ ਸਹਾਰਾ ਲੈ ਕੇ ਅਸੀਂ ਬੀਬੀ ਕਾਂਤਾ ਦੇਵੀ ਨੂੰ ਚੋਣ ਮੈਦਾਨ ਵਿੱਚ ਬਲਾਕ ਸੰਮਤੀ ਮੈਂਬਰ ਵਜੋਂ ਉਤਾਰਿਆ ਹੈ, ਕਿਉਂਕਿ ਲੋਕ ਇਨਸਾਫ ਮੰਚ ਨੇ ਸਿਰਫ ਸਾਡਾ ਸਾਥ ਦਿੱਤਾ, ਨਾ ਕਿਸੇ ਅਕਾਲੀ ਦਲ ਦੇ ਵਿਧਾਇਕ ਨੇ ਕੋਈ ਇਹਦੇ ਖਿਲਾਫ ਬੋਲਿਆ ਵੀ ਸਾਡੀ ਧਰਮਸ਼ਾਲਾ ਤੇ ਕਬਜ਼ਾ ਕੀਤਾ ਹੈ, ਨਾ ਕੋਈ ਕਾਂਗਰਸ ਦਾ ਸਾਡਾ ਮੌਜੂਦਾ ਐਮਐਲਏ ਇਹਦੇ ਖਿਲਾਫ ਬੋਲਿਆ ਪ੍ਰਸ਼ਾਸਨ ਦੇ ਖਿਲਾਫ, ਨਾ ਬੀਐਸਪੀ ਦੇ ਲੀਡਰ ਹੀ ਪ੍ਰਸ਼ਾਸਨ ਦੇ ਖਿਲਾਫ ਬੋਲੇ, ਨਾ ਆਮ ਆਦਮੀ ਪਾਰਟੀ ਦੇ ਕੋਈ ਜੋ ਲੀਡਰ ਹੈ ਇਹਦੇ ਖਿਲਾਫ ਬੋਲੇ ਕਿ ਸਾਡੀ ਐਸਸੀ ਭਾਈਚਾਰੇ ਦੇ ਧਰਮਸ਼ਾਲਾ ਤੇ ਕਬਜ਼ਾ ਕੀਤਾ ਹੈ ਪ੍ਰਸ਼ਾਸਨ ਨੇ, ਪੰਜਾਬ ਪੁਲਿਸ ਨੇ। ਕੇਵਲ ਤੇ ਕੇਵਲ ਲੋਕ ਇਨਸਾਫ ਮੰਚ ਨੇ ਸਾਡਾ ਸਾਥ ਦਿੱਤਾ ਹੈ, ਜਿਸ ਕਰਕੇ ਅਸੀਂ ਲੋਕ ਇਨਸਾਫ ਮੰਚ ਦਾ ਸਾਥ ਲੈ ਕੇ ਬੀਬੀ ਕਾਂਤਾ ਦੇਵੀ ਨੂੰ ਬਲਾਕ ਸੰਮਤੀ ਮੈਂਬਰ ਵਜੋਂ ਗੰਨਾ ਪਿੰਡ ਜ਼ੋਨ ਤੋਂ ਇਹ ਚੋਣ ਮੈਦਾਨ ਵਿੱਚ ਉਤਾਰਿਆ ਹੈ ਤੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਸਾਥ ਮਿਲ ਰਿਹਾ। ਉਹ ਲੋਕ ਕਹਿ ਰਹੇ ਨੇ ਕਿ ਜੋ ਸਾਡੇ ਨਾਲ ਧੱਕਾ ਹੋ ਰਿਹਾ ਹੈ, ਇਸ ਦਾ ਅਸੀਂ ਬੀਬੀ ਕਾਂਤਾ ਨੂੰ ਆਟੋ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਪੰਜਾਬ ਸਰਕਾਰ ਨੂੰ ਇਹਦਾ ਜਵਾਬ ਦੇਵਾਂਗੇ।
ਲੋਕ ਇਨਸਾਫ ਮੰਚ ਵੱਲੋਂ ਕੀ? ਲੋਕ ਇਨਸਾਫ ਮੰਚ ਵੱਲੋਂ ਮੈਂ ਇਹੋ ਕਹਿ ਰਹੀ ਹਾਂ ਕਿ ਵੱਧ ਤੋਂ ਵੱਧ ਵੋਟਾਂ ਆਟੋ ਦੇ ਰਕਸ਼ੇ ਤੇ ਪਾਉਣ ਤੇ ਕਾਮਯਾਬ ਬਣਾਉਣ ਤੇ ਜੋ ਵੀ ਅਧੂਰੇ ਕੰਮ ਹਨ ਸਾਰੇ ਪੂਰੇ ਹੋਣਗੇ। ਪਹਿਲੇ ਨੰਬਰ ਤੇ ਤੇ ਛੱਪੜ ਦਾ ਹੱਲ ਹੋਵੇਗਾ, ਉਸ ਤੋਂ ਬਾਅਦ ਬੱਸ ਸਟੈਂਡ, ਜੇ ਆਪਾਂ ਨੂੰ ਵੋਟਾਂ ਪਾ ਕੇ ਜੇ ਆਪਾਂ ਨੂੰ ਕਾਮਯਾਬ ਬਣਾਇਆ ਜਾਏ ਤੇ ਜੇ ਜਿੰਨੇ ਵੀ ਪਿੰਡ ਵਿੱਚੋਂ ਆਏ ਸੀ ਭਰਾ ਭੈਣਾਂ ਸਾਰੇ ਕਾਮਯਾਬ ਕਰਨ ਜੇ ਵੋਟਾਂ ਪਾ ਕੇ, ਤੇ ਸਾਰਾ ਕੰਮ ਹੱਲ ਹੋ ਸਕਦਾ ਹੈ। ਨਾਲ ਹੀ ਸਾਰਾ ਲੋਕ ਇਨਸਾਫ ਮੰਚ ਨਾਲ ਪਾਰਟੀ ਹੈ ਸਾਰੀ, ਨਾਲ ਸਾਰਿਆਂ ਦੇ ਸਹਿਮਤ ਹੋ ਕੇ ਸਾਰੇ ਮਸਲੇ ਹੱਲ ਹੋ ਸਕਦੇ ਹਨ। ਜੈ ਭਾਰਤ, ਜੈ ਭੀਮ।
ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕੀਤਾ ਜਾਏਗਾ ਜੀ?
ਪਹਿਲ ਦੇ ਇਹੋ ਹੀ ਪਹਿਲਾਂ, ਸਭ ਤੋਂ ਪਹਿਲਾਂ ਛੱਪੜ ਦਾ ਕੰਮ ਹੋਵੇਗਾ। ਇੱਥੇ ਬਹੁਤ ਦਿੱਕਤਾਂ ਆਉਂਦੀਆਂ, ਬਹੁਤ ਇੱਥੇ ਆਲੇ ਦੁਆਲੇ ਕੂੜਾ ਗੰਦ ਹੁੰਦਾ ਹੈ।
ਇੱਕ ਬੱਸ ਸਟੈਂਡ ਦਾ ਕਿਹਾ ਜਾ ਰਿਹਾ ਕਿ ਬੱਸ ਸਟੈਂਡ ਹੈ ਨਹੀਂ ਆਪਣੇ ਪਿੰਡ ਵਿੱਚ।
ਹਾਂਜੀ, ਹੈ ਨਹੀਂ ਹੈ। ਇੱਥੇ ਹੀ ਸਾਰੇ ਇਹੋ ਹੀ ਗਲੀ ਮੇਨ ਹੈ ਜਿਹੜੀ, ਇਸੇ ਮੇਨ ਗਲੀ ਚੋਂ ਹੀ ਸਭ ਗੱਡੀਆਂ, ਸਭ ਮੋਟਰਸਾਈਕਲ, ਸਭ ਪੈਦਲ ਆਉਂਦੇ ਹਨ। ਇੱਥੇ ਹੀ ਬੱਚੇ ਸਕੂਲੇ ਜਾਂਦੇ ਹਨ ਤੇ ਇੱਥੇ ਹੀ ਚੜਾਉਂਦੇ ਹਨ ਗੱਡੀਆਂ ਤੇ ਸਾਰੇ। ਇਸ ਕਰਕੇ ਦਿੱਕਤ ਬਹੁਤ ਆਉਂਦੀ ਹੈ। ਮੀਂਹ ਕਣੀ ਨੂੰ ਬਹੁਤ ਜ਼ਿਆਦਾ ਤੰਗੀ ਹੁੰਦੀ ਹੈ। ਜੇ ਬਣਿਆ ਦਾ ਹੋਵੇ ਬੱਸ ਸਟੈਂਡ ਤੇ ਉੱਥੇ ਬੈਠ ਸਕਦੀਆਂ ਭੈਣਾਂ ਵੀ ਆ ਕੇ, ਬੱਚੇ।
ਨਸ਼ਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਸ਼ਿਆਂ ਦੇ ਵਿੱਚ ਜੀ ਬਹੁਤ ਕੰਮ ਖਰਾਬ ਹੁੰਦਾ ਹੈ ਨਸ਼ਿਆਂ ਦਾ, ਤੇ ਨਸ਼ੇ ਤੇ ਬਹੁਤ ਜ਼ਿਆਦਾ ਵੱਧ ਗਏ ਤੇ ਨਾ, ਤੇ ਉਹ ਤੇ ਹੁਣ ਸਾਰੇ ਮਿਲ ਕੇ ਹੀ ਆ ਇੱਕ ਦੂਜੇ ਨੂੰ ਕਹਿ ਸਕਦੇ।
ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਨਸ਼ੇ ਦੇ ਖਿਲਾਫ, ਉਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ?
ਮੁਹਿੰਮ ਤੇ ਇਹੋ ਹੀ ਚਲਾਈ ਗਈ।
ਕੋਈ ਫਰਕ ਤੁਹਾਨੂੰ ਨਜ਼ਰ ਆ ਰਿਹਾ ਕੋਈ?
ਕੋਈ ਫਰਕ ਨਹੀਂ ਜੀ, ਅਜੇ ਤੇ ਕੋਈ ਵੀ ਨਜ਼ਰ ਆ ਰਿਹਾ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੰਨਾ ਪਿੰਡ ਜੂਨ ਦੀ ਜਿਹੜੀ ਮੀਟਿੰਗ ਕਰਕੇ ਹਟੇ ਆ, ਜਿਹਦੇ ਵਿੱਚ ਬਹੁਤ ਵੱਡਾ ਮੀਟਿੰਗ ਜਿਹੜੀ ਰੈਲੀ ਦਾ ਰੂਪ ਧਾਰਨ ਕਰ ਗਈ। ਅੱਜ ਬੀਬੀ ਕਾਂਤਾ ਦੇ ਹੱਕ ਦੇ ਵਿੱਚ ਪਿੰਡ ਦੇ ਲੋਕ, ਹੋਰ ਪਿੰਡਾਂ ਦੇ ਲੋਕ ਕਾਫੀ ਇਕੱਠੇ ਹੋ ਕੇ ਆਏ, ਜਿਹਨੇ ਵਾਅਦਾ ਕੀਤਾ ਕਿ ਬੀਬੀ ਕਾਂਤਾ ਨੂੰ ਇੱਕ ਇੱਕ ਵੋਟ ਪਾ ਕੇ ਅਸੀਂ ਕਾਮਯਾਬ ਕਰਾਂਗੇ ਤੇ ਲੋਕ ਇਨਸਾਫ ਮੰਚ ਦੇ ਹੱਥ ਮਜ਼ਬੂਤ ਕਰਾਂਗੇ। ਅਸੀਂ ਲਗਭਗ ਚਾਰ ਸੀਟਾਂ ਤੇ ਲੜ ਰਹੇ ਹਾਂ ਲੋਕ ਇਨਸਾਫ ਮੰਚ ਵੱਲੋਂ। ਜਿਹੜੀ ਨਗਰ ਦੀ ਸੀਟ ਆ, ਉਹ ਵੀ ਲਗਭਗ ਜਿੱਤ ਦੇ ਪੀਕ ਤੇ ਪਈ ਆ, ਉਹ ਜਿੱਤ ਲੈਣੀ ਆ। ਉਸ ਤੋਂ ਬਾਅਦ ਜਿਹੜੀ ਤੇਂਗ ਦੀ ਸੀਟ ਆ, ਜਿੱਥੇ ਮਾਸਟਰ, ਸੌਰੀ, ਆਪਣੇ ਰਾਜਕੁਮਾਰ ਹੱਸ ਜੀ ਆ, ਉਹ ਚੋਣ ਲੜ ਰਹੇ ਆ ਤੇ ਨਗਰ ਦੀ ਸੀਟ ਤੋਂ ਪੁਰਸ਼ੋਤਮ ਫਿਲੌਰ ਜੀ ਚੋਣ ਲੜ ਰਹੇ ਆ, ਜਿਹੜੇ ਨਗਰ ਦੀ ਸੀਟ ਆ ਬਲਾਕ ਸੰਮਤੀ ਦੀ। ਤੇ ਅਸੀਂ ਬੇਨਤੀ ਕਰਦੇ ਆ, ਜਿਹੜਾ ਚੋਣ ਨਿਸ਼ਾਨ ਆ ਉਹ ਆਟੋ ਆ, ਆਟੋ ਰਿਕਸ਼ਾ ਆ। ਤਿੰਨੇ ਚੌਂ ਸੀਟਾਂ ਤੇ ਸਾਡੇ ਜਿਹੜੇ ਮੈਂਬਰ ਲੜਦੇ, ਉਹਨਾਂ ਦਾ ਆਟੋ ਰਿਕਸ਼ਾ ਚੋਣ ਨਿਸ਼ਾਨ ਆ, ਉੱਤੇ ਆਟੋ ਰਿਕਸ਼ੇ ਤੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਨ। ਇਹ ਕਾਮਯਾਬੀ ਉਹਨਾਂ ਲੋਕਾਂ ਦੀ ਕਾਮਯਾਬੀ ਹੋਊਗੀ, ਮਿਹਨਤੀ ਲੋਕਾਂ ਦੀ ਕਾਮਯਾਬੀ ਹੋਊਗੀ, ਸੰਘਰਸ਼ੀਲ ਲੋਕਾਂ ਦੀ ਕਾਮਯਾਬੀ ਹੋਊਗੀ। ਤੇ ਅਸੀਂ ਆਸ ਕਰਦੇ ਹਾਂ ਜਿਹੜੇ ਜਾਗਦੇ ਜ਼ਮੀਰ ਵਾਲੇ ਲੋਕ ਆ, ਚੰਗੇ ਇਨਸਾਨੀਅਤ ਨੂੰ ਦੇਖਣਾ ਚਾਹੁੰਦੇ ਆ, ਉਹ ਜ਼ਰੂਰ ਇਹਨਾਂ ਕੈਂਡੀਡੇਟਾਂ ਨੂੰ ਜਿਤਾ ਕੇ, ਉਮੀਦਵਾਰਾਂ ਨੂੰ ਜਿਤਾ ਕੇ ਜਿਹੜੀ ਉਹ ਭੇਜਣਗੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓ। ਧੰਨਵਾਦ।
ਤੁਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਡੋਰ ਟੂ ਡੋਰ ਜਾ ਰਹੇ ਹੋ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ ਵੀ ਜਿਹੜੀ ਨਗਰ ਦੀ ਸੀਟ ਆ, ਉੱਥੇ ਕਾਂਗਰਸ ਦਾ ਕੈਂਡੀਡੇਟ ਹੈ ਨਹੀਂ। ਪਰਸੋਤਮ ਫਿਲੌਰ ਜੀ ਜਿਹੜਾ ਉੱਥੋਂ ਸੀਟ ਲੜ ਰਿਹਾ ਆ, ਉਹਦਾ ਜਿਹੜਾ ਕੈਂਡੀਡੇਟ ਕਾਂਗਰਸ ਦਾ ਨਾ ਹੋਣ ਕਰਕੇ ਜਿਹੜੀ ਕਾਂਗਰਸ ਆ, ਉਹ ਟੋਟਲ ਉੱਥੇ ਜ਼ੋਰ ਲਾ ਰਹੀ ਆ, ਉੱਥੋਂ ਜਿਤਾਉਣ ਦੀ ਗੱਲ ਕੀਤੀ ਜਾ ਰਹੀ ਆ। ਤੇ ਉਹਦੇ ਵਿੱਚ ਵੱਖ-ਵੱਖ ਜਿਹੜੇ ਲੜਨ ਵਾਲੇ ਲੋਕ ਆ, ਉਹ ਵੀ ਉੱਥੇ ਜ਼ੋਰ ਲਾ ਰਹੇ ਆ। ਕੁਝ ਹੋਰ ਜਿਹੜੇ ਇੱਕ ਧਿਰ ਨੇ ਤਾਂ ਬਾਈਕਾਟ ਹੀ ਕਰ ਦਿੱਤਾ ਉੱਥੇ, ਥੋੜੇ ਹਿੱਸੇ ਨੇ ਬਾਈਕਾਟ ਕਰ ਦਿੱਤਾ ਵੀ ਜਿਹੜਾ ਮਸਲਾ ਬੜਾ ਗੰਭੀਰ ਸੀਗਾ, ਪਾਣੀ ਦਾ ਮੁੱਦਾ ਹੱਲ ਨਹੀਂ ਹੋ ਰਿਹਾ। ਉੱਥੇ ਇੱਕ ਔਰਤ ਦੀ ਜਾਨ ਵੀ ਚਲੇ ਗਈ, ਉਹਨੇ ਬਾਈਕਾਟ ਕੀਤਾ ਆ। ਤੇ ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਲੜਨ ਵਾਲੇ ਲੋਕ ਆ, ਉਹਨਾਂ ਨੂੰ ਵੋਟਾਂ ਪਾਈਆਂ ਜਾਣ, ਜਿਹੜੇ ਹਮੇਸ਼ਾ ਪਾਣੀਆਂ ਦੇ ਮੁੱਦੇ ਤੇ ਲੜਾਈ ਲੜਦੇ ਆ, ਗਰੀਬਾਂ ਦੀ ਰਾਖੀ ਕਰਦੇ ਆ। ਚਾਹੇ SHO Bhushan Kumar ਹੋਵੇ, ਜਿਹੜਾ ਭ੍ਰਿਸ਼ਟ ਹੋਵੇ ਤੇ ਉਹ ਬੇਟੀਆਂ ਨੂੰ ਫੋਨ ਕਰਕੇ ਸੱਦਦਾ ਹੋਵੇ, ਉਹਦੇ ਖਿਲਾਫ ਵੀ ਚਾਰ ਪਰਚੇ ਕਰਾਏ ਆ। ਅੱਜ ਹਾਈ ਕੋਰਟ ਦੇ ਵਿੱਚ ਉਹਦੀ ਜ਼ਮਾਨਤ ਜਿਹੜੀ ਆ, ਉਹ ਰੱਦ ਹੋ ਗਈ ਆ ਤੇ ਉਹਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਜਾਣਾ ਪਊਗਾ। ਇਸ ਕਰਕੇ ਇਦਾਂ ਦੇ ਕੰਮ ਲੋਕ ਇਨਸਾਫ ਮੰਚ ਕਰ ਰਿਹਾ ਤੇ ਨਾਲ ਨਾਲ ਜਿਹੜੇ ਛੋਟੇ ਛੋਟੇ ਮਸਲੇ ਆ ਜਾਂ ਕੋਈ ਹੋਰ ਮੁੱਦੇ ਆ, ਉਹਨਾਂ ਨੂੰ ਲੈ ਕੇ ਵੀ ਇਹ ਲੜਾਈ ਹਮੇਸ਼ਾ ਜਾਰੀ ਰੱਖੂਗਾ। ਚਾਹੇ ਅਸੀਂ ਜਿੱਤ ਜਾਈਏ, ਚਾਹੇ ਹਾਰ ਜਾਈਏ, ਹਮੇਸ਼ਾ ਲੋਕਾਂ ਦੇ ਹੱਕਾਂ ਲਈ, ਲੋਕਾਂ ਦੇ ਖਾਤਰ ਖੜੇ ਰਵਾਂਗੇ, ਲੜਦੇ ਰਵਾਂਗੇ। ਤੇ ਵੋਟਾਂ ਪਾ ਕੇ ਅਸੀਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਇਨਸਾਫ ਮੰਚ ਨੂੰ ਜਿਤਾਓ ਤੇ ਲੋਕ ਇਨਸਾਫ ਮੰਚ ਹਮੇਸ਼ਾ।